ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਜੇ ਗੱਲਬਾਤ ਕਰ ਲਈਏ ਨਾ, ਬਾਈ ਚਮਕੌਰ ਕੋਲੇ ਪਹੁੰਚੇ ਹੋਏ ਆ, ਗਾਵਾਂ ਚਾਰ ਦਿਖਾ ਦਾਂਗੇ ਤੇ ਬਹਿ ਜਾ ਬਹਿ ਜਾ ਕਰਾਉਣ ਵਾਲਾ ਸਿਸਟਮ ਹੀ ਅੱਜ। ਆ ਆ ਗਈ ਤਾਜੀ ਸੂਈ ਵੱਛੀ ਤੇ ਬਾਕੀ ਆ ਗਈਆਂ ਸੱਜਣੋ ਦੋ ਤਿੰਨ ਵੱਛੀਆਂ ਬਾਈ ਕੋਲੇ ਗੱਭਣ, ਜਿਵੇਂ ਆ ਪੰਜਾਬ ਵਾਲੀ ਜਰਸੀ ਆ, ਬਹੁਤ ਕਮਾਲ ਦੀ, ਪਹਿਲਾ ਸੂਆ ਸੂੰਦੀ ਆ, ਭਲੂਣ। ਤੇ ਬਾਕੀ ਆ ਵੱਛੀ ਕਰ ਸਕਦੇ ਹੋ ਚੈੱਕ ਕੁਆਲਿਟੀ ਕਬੂਲਟੀ, ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਿੰਦੇ। ਆ ਜਾ ਚਮਕੌਰ ਫਿਰ, ਹੋਰ ਕਿਵੇਂ ਆ?
ਹਾਂ, ਸਤਿ ਸ੍ਰੀ ਅਕਾਲ ਭਰਾ ਮੇਰੇ ਹਰਨ ਨੂੰ।
ਚੜ੍ਹਦੀ ਕਲਾ।
ਪਰਮਾਤਮਾ ਦੀ ਕਿਰਪਾ ਬਹੁਤ ਵਧੀਆ ਵੀਰ, ਚੜ੍ਹਦੀ ਕਲਾ।
ਇਹਦੇ ਕੱਦ ਦੇ ਹਿਸਾਬ ਨਾਲ ਗਾਂ ਦਾ ਕਦੇ ਵੀ ਆਈਡੀਆ ਨਾ ਲਾਇਓ, ਕਿਉਂਕਿ ਇਹ ਚੋਬਰ ਦਾ ਕੱਦ ਆ ਜਿਹੜਾ ਤਕਰੀਬਨ 6.5 ਦੇ ਨੇੜੇ ਤੇੜੇ ਹੋ ਗਿਆ ਹੁਣ।
ਮੇਰਾ ਕਦ ਹਾਂ, 6.5 ਤੋਂ ਬਾਹਰ ਹੀ ਹੋਊ ਬਾਈ।
ਆ ਬੋਲ ਨੰਬਰ ਤੇਰਾ।
ਨੰਬਰ 9779475644 ਵੀਰੇ ਦਾ।
97794 75644।
75644 ਵੀਰੇ।
ਤੋਹਫੇ ਤਕਰੀਬਨ ਸਾਰੀਆਂ ਕਿਸਮਾਂ ਦੇ ਨੇ।
ਸਾਰੇ
ਹਾਂ, ਜਿਵੇਂ ਆ ਗਈ ਇਧਰੋਂ ਜਰਸੀ, HF, ਤੇ ਇੱਥੋਂ ਕਰ ਸਕਦੇ ਹੋ ਚੈੱਕ।
ਜਰਸੀ।
ਡਿਟੇਲ ਇਹਦੀ ਵੀ ਲਵਾਂਗੇ। ਸ਼ੁਰੂਆਤ ਤਾਜੀ ਸੂਈ ਤੋਂ ਕਰਾਂਗੇ।
ਹਾਂ, ਤੋਰ।
ਸੂਆ ਚਮਕੌਰ?
ਇਹ ਵੀਰੇ ਦੂਜਾ ਸੂਆ ਸੂਈ ਆ, ਪਰਸੋਂ ਸੂਈ ਆ, ਹੁਣ ਦੁੱਧ ਹੈ 14 14 13 14 ਕਿਲੋ ਦੁੱਧ ਤਿਆਰ ਆ।
ਪਰਸੋਂ ਦੀ। ਜੇਰ ਜੱਪਾ ਡਨ ਆ।
ਹਾਂ, ਜੇ ਆਪਣੇ ਕੋਲ ਵੀਡੀਓ ਹੈਗੀ ਐ।
ਟਾਈਮ ਹੈਗਾ ਦੁਪਹਿਰੇ ਦਾ।
ਤੇ ਥਣ ਦੇਖੀ, ਥਣ ਦੇਖੀ, ਥਣ 12 ਦਾ ਟਾਈਮ ਆ ਜਾਵਾਂ, 12 ਟਾਈਮ ਆ ਵੀਰੇ।
ਲੈ ਚੱਲ, 12 ਵਜੇ ਦਾ ਸਮਾਂ, ਪੂਰੇ 12 ਦਾ ਸਮਾਂ, ਉਸ ਹਿਸਾਬ ਨਾਲ ਇਹਦੀ ਜੱਜਮੈਂਟ ਕਰ ਲਿਓ। ਚਬਾਈ ਬਾਈ ਕਹਿੰਦਾ ਦੀ ਕਰੀ ਹੋਈ ਆ ਸਵੇਰੇ, ਦੁੱਧ ਜਿੰਨਾ ਬਾਈ ਦੱਸੂਗਾ ਉਹ ਬਾਈ ਕਹਿੰਦਾ ਚਬਾ ਕੇ ਦੇਵਾਂਗੇ।
ਹਾਂ, ਪਰ ਚਾਰ ਡੰਗ ਚੋਲਣਾ ਪੈਂਦੀ, ਕੋਈ ਚੱਕਰ ਨਹੀਂ। ਹਾਂ, 14 13 14 ਕਿਲੋ ਦੁੱਧ ਖੁੱਲਾ ਦੁੱਧ ਦਾ ਵੱਧ ਹੀ ਹੋਊ ਆਪਾਂ 13 ਚ।
ਐਨ ਆ ਗਈ ਫਿਟਿੰਗ ਵਾਲੀ ਤੇ ਗੁਲਾਬੀ ਥਣ ਆ ਗਿਆ ਹਨਾ।
ਬੜਾ ਸੋਹਣਾ ਥਣ ਵਾਲਾ ਹਮ ਖਾਈ ਕਹਿੰਦੇ ਬਈ।
ਇਹ ਇੱਥੋਂ ਕਰ ਸਕਦੇ ਹੋ ਚੈੱਕ। ਲੈ ਚੱਲ, ਲੈ ਚੱਲ, ਲੈ ਚੱਲ।
ਦੇਖ ਮੁੱਠੀ ਵਾਲਾ ਥਣ ਲੱਗ ਜਾਵਾਂ।
ਗੁਲਾਬੀ ਗੁਲਾਬੀ ਥਣ ਆ ਗਿਆ। ਚਬਾਈ ਦੀ ਕਿਵੇਂ ਬਾਈ?
ਚਵਾਈ ਦੀ ਇੱਕ ਨੰਬਰ ਇੱਧਰ ਆ, ਚਵਾਈ ਦੀ ਇੱਕ ਨੰਬਰ ਆ।
ਠੀਕ ਆ ਗੱਲ। ਇਹ ਲੈ ਚੱਲ,
ਦੇਖੀ ਥਣ ਸੁਣ ਲੈ ਵੀ ਇੰਨੀ ਚੰਗੀ ਆ ਦੂਰੀ ਆ ਬੇਂਸ ਦੇਖੀ ਕਿਵੇਂ ਹੌਲੀ ਕਰ ਲਾ ਜਮਾ, ਇੰਨੀ ਠੰਡੀ ਸੀਲ ਤਾਂ ਐ ਆ। ਦੇਖੀ ਲੈ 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 ਦੇਖ ਜਮੀ ਯਾਰ ਗੋਲ ਗਲਾਸ।
ਇਹ ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ। ਠੀਕ ਹੈ, ਇਹ ਇੱਥੋਂ ਕਰ ਸਕਦੇ ਹੋ ਚੈੱਕ।
ਲੈ ਲੈ ਧਾਰ ਵੀ ਮਾਰਨੇ ਕੁਝ ਨਹੀਂ ਕਹਿੰਦੀ।
ਠੀਕ ਹੈ ਗੱਲ। ਆ ਚਵਾਈ ਦੇ ਐਨ ਠੋਸ ਆ ਗਈ ਪੂਰੀ। ਲੈ ਚੱਲ ਮਾੜੀ ਜਿਹੀ, ਤੋਰ ਦੇ ਇਹਨੂੰ, ਤੋਰ ਦੇ, ਤੋਰ ਦੇ।
ਤੋਰ ਦੇ।
ਕਿੰਨਾ ਦੁੱਧ ਆ ਜਮੀ ਚੋਣ ਵਾਲਾ?
ਹੁਣ 13 ਚ ਦੁੱਧ ਦਾ 15 16 ਕਿਲੋ ਆ, 13 14 ਕਿਲੋ ਮੰਨ ਕੇ ਲਵੇ ਹੁਣ।
13 ਮੰਨ ਕੇ ਆ ਜੀ ਕੋਈ ਭਰਾ।
ਹਾਂ, 13 14 ਕਿਲੋ ਮੰਨ ਕੇ ਆ ਜੇ ਵੀਰੇ ਯਾਰ।
ਠੀਕ ਆ ਗੱਲ ਆ।
ਸੀਲ ਠੰਡੀ ਆ ਸਵਾਲ ਸਭ।
ਖੜ ਜਾਂਦੀ ਆ ਡੰਗ ਤੇ ਅੜ ਕੇ।
ਹੁਣ ਤਾਂ ਟਾਈਮ ਹੀ ਹਾਲੇ 12 ਵਜੇ ਦੇਖੀ ਬਾਜ਼ਾਰ ਦਾ ਹੁਣ ਲਈ ਵਧੀਆ ਵਧੀਆ ਬੜੀ ਖੜੀ ਆਈ ਵੀਰੇ।
ਕਮਾ ਲਓ ਜੀ। ਠੀਕ ਆ ਗੱਲ।
ਹਾਂ ਵੀਰੇ, ਟਿੱਪੋ ਟਿੱਪ ਸਾਫ ਹੋਈ ਹੋਈ ਆ ਭਰਾ ਮੇਰਿਆ।
ਠੀਕ ਆ ਗੱਲ।
ਕ੍ਰੋਸ ਗਾਂ ਗਰਮੀ ਦੇ ਜਰਸੀ ਕ੍ਰੋਸ ਜਾ ਗਿਆ, ਨਜ਼ਾਰੇ ਦੇ ਦੂ ਭਰਾ ਮੇਰਿਆ।
ਠੀਕ ਆ ਗੱਲ। ਗਰਮੀ ਸਰਦੀ ਚੱਲਣ ਵਾਲੀ ਆ।
ਹਾਂ, ਨਜ਼ਾਰੇ ਚੱਲ ਦੇ ਦੂ ਬਈ ਯਾਰ, ਹੱਦੋਂ ਵੱਧ ਯਾਰ।
ਇਹ ਲੈ ਚੱਲ, ਲੈ ਚੱਲ, ਲੈ ਚੱਲ। ਤੇ ਸ਼ਕੀਨ ਆ ਗਈ ਫੁੱਲ। ਸੂਆ ਕਿਹੜਾ ਚਮਕੌਰ ਦਾ?
ਸੂਆ ਦੂਜਾ ਵੀਰੇ।
ਦੂਜਾ ਸੂਆ, ਫਿਟਿੰਗ ਵਾਲਾ ਲੇਵਾ ਰੱਖਦੀ ਆ ਨਾ,
ਹਾਂ, ਥਣ ਦੇ ਕੈਸਾ ਗਲਾਸ ਵਰਗਾ ਥਣ ਵੀਰੇ।
ਫਿਟਿੰਗ ਵਾਲਾ ਲੇਵਾ। ਬੱਚਾ ਕੀ ਆ ਗਿਆ ਜੀ ਨਾਲ?
ਮਗਰ ਇਹਦੇ ਬੱਸਾ ਵੀਰੇ।
ਆ ਨਾਲ ਇਹਦੇ ਆ ਗਿਆ ਸੱਜਣੋ ਮੇਲ ਕਾਫ। ਤੇ ਬਾਕੀ ਇੱਥੇ ਤੋਂ ਕਰ ਸਕਦੇ ਹੋ ਚੈੱਕ, ਰੰਗ ਰੁੰਗ ਇੱਥੇ ਵਾਲਾ ਚੰਗਾ ਆਉਂਦਾ ਆ ਕੇ।
ਹਾਂ, ਦੇਖੀ ਲੈ
ਇਹ ਇੱਥੋਂ ਕਰੋ ਚੈੱਕ।
ਤੇ ਕੁਛ ਵੀ ਨਹੀਂ ਕਹਿੰਦੀ, ਐਂ ਬਹਿ ਜਾ ਬੰਦੀ ਆ ਬਈ ਯਾਰ, ਐਂ ਕੁਛ ਨਹੀਂ ਕਹਿੰਦੀ।
ਹੈ ਲੈ, ਦੋ ਦੋ ਧਾਰਾ ਮਾਰ ਦੇ ਫਿਰ।
ਲੈ ਮਾਰ ਦਿੰਦਾ। ਦੇਖੀ ਦੁੱਧ ਵੀ ਜਮਾ ਬਰਫ ਆ ਗਿਆ ਟੱਲ।
ਚਿੱਟਾ ਦੁੱਧ ਦਾ ਧਾਰਾ ਮਾਰ ਦੋ ਦੋ।
ਲੈ ਦੇਖੀ ਲੈ,
ਇੱਥੋਂ ਕਰ ਸਕਦੇ ਚੈੱਕ, ਗਰਲੈਂਡੋ ਵਾਲਾ ਚਵਾਈ ਲੱਗਿਆ
ਮੈਂ ਬੈਠੀ ਉੱਧਰ ਬੈਠੀ ਲੈ, ਦੋਨਾਂ ਪਾਸੇ ਪੈ ਨੂੰ ਕੁਛ ਨਹੀਂ ਦਿੰਦਾ ਬੱਚਾ, ਆਪਾਂ ਛੱਡਣਾ ਨਹੀਂ ਕਰਨ ਦੇ।
ਹੈ।
ਚੈੱਕ ਕਰ ਲੈ ਬਾਈ ਨੂੰ ਇਹਦੇ ਆ ਲੈ ਮਾਰ ਦੇ ਦੋ ਧਾਰਾਂ ਤਾਂ ਪਾਣ ਦੁੱਧ ਬਾਣੂ ਕਾਹਨੂੰ ਖਰਾਬ ਖਰਾਬ ਕਰਨ ਲੈ।
ਠੀਕ ਹੈ ਗੱਲ। ਠੀਕ ਆ।
ਇਹ ਇੱਥੋਂ ਕਰ ਸਕਦੇ ਹੋ ਚੈੱਕ, ਦੋਵਾਂ ਪਾਸੇ ਬਹਿ ਕੇ ਚਬਾਈ ਆ, ਚਬਾਈ ਦੀ ਪੋਲੀ ਵਾ ਛੱਡ ਦੇ।
ਇੱਕ ਨੰਬਰ ਚਵਾਈ ਆ ਭਰਾ, ਬੱਚਾ ਸਾਡੇ ਨਾਲ ਸਾਡੇ ਵਾਲਾ।
ਪੈਸੇ ਦੱਸ ਇਹਦੇ ਕਿੰਨੇ ਲਵੇਂਗਾ?
ਮੈਂ 65,000 ਦੀ ਬੱਸੀ ਦੇ ਦਾਂਗੇ ਆਪਾਂ ਫਿਰ 65,000 ਦੀ ਦੇ ਦਾਂਗੇ ਵੀਰੇ ਯਾਰ।
ਹੈਂ, ਕੋਈ ਮਾਫੀ
ਮਾਫ ਕਰ ਦਾਂਗੇ ਵੀਰੇ, ਮਾਨ ਤਾਨ ਕਰ ਦਾਂਗੇ।
ਆ 65,000 ਚ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ।
ਦੇਖੀ ਥਣ ਕੈਸਾ ਕੱਢਿਆ, ਦੇਖ ਥਣ ਦੇਖ ਕੈਸਾ ਲੱਗਿਆ।
ਦੁੱਧ ਕਿੰਨਾ ਕੁ ਪਾ ਦੂ ਪੀਕ ਲੈਵਲ ਤੇ?
ਦੁੱਧ ਵੀ 18 ਤੋਂ 20 ਕਿਲੋ ਭਲੂਣ ਦਾ ਕੱਢਿਆ ਹੋਇਆ ਬਾ, 18 20 ਕਿਲੋ ਮੰਨ ਕੇ ਲੈ ਲੈ ਬਈ।
ਠੀਕ ਆ ਗੱਲ।
ਮੈਂ ਵੀ ਕਹਾ 25 ਕੱਢੂ, 26 ਕੱਢੂ, ਉਹਦਾ ਫਾਇਦਾ ਨਹੀਂ ਨਾ।
ਤੇ ਹੁਣ ਨਾ ਤੁਹਾਨੂੰ ਫਿਰ ਸੱਜਣੋ ਆ ਤੋਹਫਾ ਲੱਗਿਆ ਦਿਖਾਉਣ।
ਭਲੂਣ ਬੱਸੀ ਜਰਸੀ
ਪਹਿਲਾਂ ਤਾਂ ਇਹਦੀ ਆਰਡਰ ਕੁਆਲਿਟੀ ਚੈੱਕ ਕਰ ਲਓ, ਇੱਥੋਂ ਲਾ ਕੇ ਸ਼ੂਅ ਨੂੰ ਟੱਚ ਕਰਦਾ ਤੇ ਜਦੋਂ ਤੁਰੂਗੀ ਨਾ ਬਾਹਲਾ ਕਹਿਰ ਤਾਂ ਉਦੋਂ ਕਰੂ। ਇਹ ਆ ਗਈ ਕਾਫੀ ਜਰਸੀ।
ਭਲੂਣ ਵੀਰੇ, ਕਾਫੀ ਭਲੂਣ ਬੱਸੀ ਜਮਾ।
ਹਾਂ, ਆ ਫੋਟਾਂ ਜਿਹੀਆਂ ਕੱਢ ਰੱਖੇ ਨੇ ਥੋੜੇ ਥੋੜੇ ਹਨਾ।
ਹਾਂ ਤਾਂ ਮਾੜੇ ਜਿਹੇ ਕੱਢੇ ਨੇ ਇਹ ਯਾਰ, ਸਹੀ ਤਾਂ ਦਾਗੇ ਨੇ ਨਾ, ਉਹ ਕੱਢੀਆਂ ਹੁੰਦੀਆਂ ਨੇ।
ਠੀਕ ਆ ਗੱਲ, ਲੈ ਚੱਲ।
ਲੇਵਾ ਦੇਖ ਬਾਈ ਇਹ ਕੈਸਾ ਲੱਗਿਆ ਬੈਠ ਦੇ,
ਆਰਡਰ ਜਿੱਡੀ ਆਪ ਆ ਉੱਡਾ ਹੀ ਲੇਵਾ ਚੱਕੀ ਫਿਰਦੀ ਆ।
ਓਡਾ ਹੀ ਲੇਵਾ ਕਰਮ ਵਾਲੀ ਦਾ, ਓਡੀ ਨਜ਼ਾਰੇ ਦੇ ਦੂ, ਮੈਨੂੰ ਤਾਂ 20 ਤੋਂ ਵੱਧ ਤੋਂ ਬਾਹਰ ਕੱਢ ਦੂ ਬਾਈ ਨਾ GuRi ਯਾਰ।
ਓਏ ਜਿੱਡੀ ਆਪ ਆ, 20 ਇਹਨੇ ਨਾ ਕੱਢਿਆ ਤਾਂ ਕੀ ਕੱਢਿਆ, ਤੇ ਬਾਕੀ ਹੁੰਦਾ ਆਪਣੀ ਕੇਅਰ ਤੇ ਡਿਪੈਂਡ ਹੁੰਦਾ।
ਹਾਂ ਇੱਥੋਂ ਕਹਿੰਦੀ ਹਾਂ, ਦੇਖੀ ਮੂਹਰਲੀ ਗਾੜੀ ਦੇਖੀ ਕਿਵੇਂ ਚੱਕੀ ਫਿਰਦੀ ਹੈ ਬਈ ਯਾਰ, ਗਾੜੀ ਬਸਾੜੀ
ਇਹ ਲੈ ਚੱਲ, ਲੈ ਚੱਲ ਮਗਰਾ, ਐ ਇਹਨੂੰ ਲੈ ਚੱਲ, ਇੱਧਰਲੇ ਗੱਡੀ ਵਾਲੇ ਬੰਨੇ ਲੈ ਚੱਲ। ਇਹ ਇੱਥੋਂ ਕਰ ਸਕਦੇ ਹੋ ਚੈੱਕ, ਪਹਿਲਣੇ ਆ ਹਜੇ।
ਨਜ਼ਾਰੇ ਦੇ ਦੂ ਵੀਰੇ ਹਨਾ।
ਜਿਹੜੇ ਸੱਜਣ ਨੇ ਕਹਿ ਲਈਏ ਨਾ ਬਰੀਡਿੰਗ ਤੇ ਕੰਮ ਕਰਨਾ, ਇੱਕ ਤਾਂ ਇਹ ਸੱਜਣ ਦਾ ਰੇਟ ਵੀ ਜਾਇਜ਼ ਹੁੰਦਾ ਤੇ ਕੁਆਲਿਟੀ ਹੁੰਦੀ ਆ ਟੌਪ ਦੀ ਜਮਾ।
ਹਾਂ ਲੇਵਾ ਗੁੜ ਦਾ ਕੱਟਾ ਹੀ ਲਈ ਫਿਰ, ਹਾਲੇ ਤਾਂ 2 ਤੋਂ 4 ਦਿਨ ਲਿਜਾ ਸਕਦੀ ਆ ਬਾਈ, ਖੜੀ ਹੋ ਰਹੀ ਤਾਂ ਜੇ ਕਿਸੇ ਬੰਦੇ ਨੇ ਵੀਰ ਨੇ ਲੈ ਲਈ ਫਿਰ ਆਪਾਂ ਸੂ ਵੀ ਸਕਦੇ ਨਾ ਬਾਈ।
ਇਹ ਇੱਥੋਂ ਕਰ ਸਕਦੇ ਹੋ। ਆਹ ਹੈਗਾ ਪਹਿਲਣ ਦਾ ਤੋਹਫਾ, ਕਾਫੀ ਕਲਰ ਦੀ ਜਰਸੀ। ਕਮਾਲਾ ਇੱਥੋਂ, ਕਮਾਲਾ ਚੁੱਬਰਾ,
ਨਾਲੇ ਐ ਛੋਟੀ ਮੰਨ ਕੇ ਨਾ ਲਵੇ ਕੋਈ ਆਵੇ ਨਾ ਬਾਈ। ਹਾਂ ਚੌੜੀ ਚੂੜੀ ਬਹੁਤ ਆ, ਦੇਖੀ ਸੀਲ ਠੰਡੀ ਕਹਿੰਦੀ ਵਧੀਆ ਤਾਂ।
ਕਮਾਲਾ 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 ਕਮਾਲਾ। ਆ ਪਿਓਰ ਜਰਸੀ ਦਾ ਕੱਦ ਇੰਨਾ ਕੀ ਹੁੰਦਾ ਜੇ ਅਸਲ ਜਰਸੀ।
ਹਾਂ ਲੈ ਦੇਖੀ ਲੈ ਲੈ
ਹੋਈ ਹੋਈ ਸਾਈਡ ਨੂੰ ਮਾੜਾ ਜਿਹਾ, ਇਹ ਇੱਥੋਂ ਲਾ ਕੇ ਇਹ ਇੱਥੋਂ ਆ ਪਹਿਲਣ ਦਾ ਲੇਵਾ, ਕਿਤੇ ਭੁਲੇਖਾ ਖਾ ਜਾਊ, ਦੂਜਾ ਤੀਜਾ ਸੂਆ ਜਾਂ ਬਾਜ਼ਾਰ ਲਾੜਦੀ ਐ।
ਥਣ ਲੱਗਿਆ ਜਿਵੇਂ ਲੈ ਦੂਜੇ ਤੀਜੇ ਵਾਲਾ ਸੂਲ ਵਾਲਾ ਨਾ ਥਣ ਜਿਵੇਂ ਲੱਗਿਆ ਮੁੱਠੀ ਵਾਲਾ ਥਣ।
ਆ ਗਈ ਗੱਭਣ ਆ ਇਹ, ਕਿਤੇ ਤੁਸੀਂ ਐ ਸਮਝੋ ਵੀ ਬਾਜ਼ਾਰ ਬਜ਼ੂਰ ਲੱਗਿਆ, ਗੱਭਣ ਬੱਛੀ ਆ ਗਈ।
ਹਾਂ ਲੇਟ ਕੇ ਸੂਰ ਰੇਤਾ ਟਰਾਲੀ ਲਿਆਉਣੀ ਪਊ ਜੇ ਕਿਸੇ ਬੰਦਾ ਲੈ ਗਿਆ ਕੋਈ।
ਲੈ ਚੱਲ ਚੋਬਰਾ, ਗੱਲ ਉਹੀ ਆ, ਉਹ ਕਰਨੀ ਪਊ ਕਿਸੇ ਟਿੱਬੇ ਵਾਲੇ ਨਾਲ ਗੱਲ ਵੀ ਲਾ ਆ ਟਰਾਲੀ ਰੇਤੇ ਦੀ ਇੱਕ।
ਲੈ ਜਾ ਬਾਈ। ਹਾਂ ਬਿਲਕੁਲ ਬਿਲਕੁਲ, ਦੇਖੀ ਗੁੜ ਦਾ ਕੱਟਾ ਹੀ ਲਈ ਫਿਰਦੀ ਆ ਬੱਸੀ ਵੀਰੇ ਦਾ
ਇਹ ਇੱਥੋਂ ਕਰੋ ਚੈੱਕ ਯਾਰ, ਜਾਨ ਵੀ ਚੰਗੀ ਤੇ ਫਿਟਿੰਗ ਵਾਲੀ ਆ, ਚਮੜੀ ਆ ਗਈ ਜਮਾ ਬਰੀਕ ਟੈਰੀ ਕਾਟ ਵਰਗੀ ਹੈ ਨਾ।
ਵਜਨ ਤੇ ਕੰਨ ਦੇਖੀ ਜਮਾ ਬਿਸਕੁਟ ਦੀ ਡੇ ਡੇ ਜਮਾ, ਜਾਤ ਕੁਆਲਿਟੀ ਜੇ ਵੈਸੇ ਬੰਦੇ ਨੇ ਬਾ ਇੱਕ ਦੋ ਦਿਨ ਤਾਂ ਲੈ ਜੂ ਬਾਈ ਯਾਰ, ਜਮਾ ਤਿਆਰੀ ਜਿਸ ਨੂੰ ਐਵੇਂ ਕਹੇ ਮੈਂ 10 ਦਿਨ ਲੈ ਜੂ ਉਹਦਾ ਕੀ ਪਤਾ।
ਲੈ ਚੱਲ, ਲੈ ਚੱਲ ਬਾਈ, ਲੈ ਚੱਲ। ਕੈ ਦਿਨ ਕੱਢ ਦੂ ਚਮਕੌਰ? ਤਿਆਰੀ 'ਚ ਹੀ ਆ ਕੰਮ ਤਾਂ, ਹੋ ਸਕਦਾ ਮੈਂ ਵੀਡੀਓ ਅਪਲੋਡ ਕਰਦਾ ਬਾਅਦ ਚੋਂ ਵੀ ਸੂ ਸਕਦੀ ਆ।
ਆਉਂ ਲੈ ਜੇ ਆਪਣੇ ਘਰੇ ਖੜੀ ਰਹੀ ਤਾਂ ਫਿਰ ਇੱਕ ਦੋ ਦਿਨ ਤਾਂ ਲੈ ਜੂ, ਜੇ ਬੰਦਾ ਕੋਈ ਬਾਹਰੋਂ ਲੈ ਗਿਆ ਫਿਰ ਦਿਨ ਲੈ ਫਿਰ ਸੂਈ, ਫਿਰ ਇਹਨੂੰ ਕੋਈ ਡਰ ਨਹੀਂ।
ਠੀਕ ਆ, ਪਰ ਚਾਹੇ ਅੱਜੇ ਸੂਪੇ ਯਾਰ, ਕਿਉਂਕਿ ਪਹਿਲਣ ਵੱਛੀ ਨੂੰ ਐਡਾ ਲੇਵਾ ਲੱਗਦਾ ਨਹੀਂ ਯਾਰ।
ਦੇਖੀ ਬੇਨਸ ਕਿਵੇਂ ਕਿਵੇਂ ਦੇਖੀ ਇੱਧਰਲੀ ਸਾਈਡ ਤੇ ਬੇਨਸ ਕਿਵੇਂ, ਆਹ ਦੇਖ ਆਹ ਚੀਜ਼
ਇਹ ਐਡਾ ਲੇਵਾ ਨਾ ਪਹਿਲਣ ਨੂੰ ਲੱਗਦਾ ਨਹੀਂ, ਮੰਨ ਲਓ ਐਡਾ ਲੇਵਾ ਪਹਿਲਣ ਨੂੰ ਇਹ ਜਿੱਡਾ ਲਈ ਫਿਰਦੀ ਆ।
ਹੱਥ ਤੋਂ ਤਾਂ ਕੁਛ ਵੀ ਨਹੀਂ ਕਹਿੰਦੀ ਭਰਾ ਮੇਰਾ, ਸੀਲ ਠੰਡੀ ਇੰਨੀ ਸਲੱਗ, ਹੱਥੋਂ ਵੱਧ ਲੈ ਕੇ ਮਰਜ਼ੀ ਮਾਰੀ ਹੱਥੋਂ ਲੈ ਲੈ ਜਮਾ ਠੰਡੀ ਸਾਵਾ
ਇਸੇ ਖਾਸੀਅਤ ਨੂੰ ਮਸ਼ਹੂਰ ਆ ਬੰਦਾ ਇਹ ਵੀ ਦੋਵਾਂ ਪਾਸੇ ਬਹਿ ਕੇ ਚਬਾਈ ਵਾਲੇ ਪਸ਼ੂ ਲੈਂਦਾ।
ਦੋਨਾਂ ਪਾਸੇ ਇਹਦੇ ਵੀ ਬਾਇਆ ਕੋਈ ਕਹਿੰਦੀ ਬੈਠੀ ਬਈ ਉਧਰਲੇ ਪਾਸੇ ਕੁਛ ਵੀ ਨਹੀਂ ਕਹਿੰਦੀ।
ਇਹਦਾ ਗੱਭਣ ਆ ਤੇ ਉੱਤੋਂ ਵੀ ਤੁਹਾਨੂੰ ਦਿਖਾ ਦੀ ਇੱਕ ਵਾਰੀ, ਸਟੇਟ ਆ ਗਈ ਬਿਲਕੁਲ, ਝੁੱਕ ਨਹੀਂ ਛੁੱਕ ਨਹੀਂ।
ਹਾਂ ਗੱਬਣ ਕੁਛ ਨਹੀਂ ਕਹਿੰਦੀ ਇਹ, ਲੈ ਜਮਾ ਸਟੇਟ ਨਾਲ ਕੰਨ ਦੇਖੀ ਕੰਨ ਕੰਨ ਬਿਸਕੁਟ ਵਾਲਾ ਤੇ ਬੈਠੀ ਲੈ ਗੱਲ ਕੁਛ ਵੀ ਨਹੀਂ ਕਹਿੰਦੀ, ਲੈ ਲੈ ਕੁਛ ਵੀ ਨਹੀਂ ਕਹਿੰਦੀ ਕਿਰਾ ਲੈ ਲੈ ਲੇਵਾ ਦੇਖੀ ਗੁੜ ਦਾ ਬਈ ਯਾਰ ਮੇਰਾ ਜੇ ਮੈਂ ਲੱਖ ਮੰਗਲਾ ਤਾਂ ਵੀ ਥੋੜਾ ਯਾਰ, ਲੱਖ ਮੰਗ ਲਈਏ ਆਪਾਂ ਤਾਂ ਵੀ ਤਾਂ ਥੋੜਾ ਹੈਗਾ।
ਤੇ ਇੱਥੋਂ ਕਰ ਸਕਦੇ ਹੋ ਫੇਸ ਕੁਆਲਿਟੀ ਚੈੱਕ। ਬੈਠੀ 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 ਮਾੜਾ ਇਹ ਇੱਥੋਂ ਚੱਲ, ਪਰੇਸ਼ਾਨ ਤਾਂ ਕਾਹਨੂੰ ਕਰਦਾ ਗੱਭਣ। ਕਿੰਨੇ ਪੈਸੇ ਲੈ ਲੇਗਾ ਚਮਕੌਰ ਦੇ ਫਿਰ? ਹੈਂ? ਹਾਂ, ਕਿੰਨੇ ਹੈ ਕੱਲੇ ਦੀ?
ਮੈਂ 82 ਦੀ ਦੇ ਦਾਂਗੇ ਭਰਾ ਮੇਰੇ, 82 ਦੀ ਦੇ ਦਾਂਗੇ ਚੱਲ, ਕੱਲੇ 82 ਦੀ ਦੇਣੀ ਆ।
ਕਿਤੇ 182 ਨਾ ਲਾ ਲਈ।
ਨਾ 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 ਕੱਲੇ 82 ਦੀ ਦੇਣੀ ਆ ਭਰਾ ਮੇਰਿਆ।
ਲੈ ਬਾਈ ਕਹਿੰਦਾ ਇਹ ਨਾ ਕੱਲੇ 82 ਦਾ।
ਨਜ਼ਾਰੇ ਦੇ ਦੂਜੇ ਕਿਸੇ ਬੰਦੇ ਵੀ ਬਰੀਡਿੰਗ ਦੇ ਕੰਮ ਕਰਨਾਗਾ, ਬੱਚੇ ਇੰਨੇ ਵਧੀਆ ਚੰਗੇ ਦੇਊਗੀ ਹੱਦੋਂ ਵੱਧ।
ਆਹ ਤੋਹਫਾ ਨਾ ਕਹਿੰਦਾ ਕੱਲੇ 82 ਦੀ ਦੇ ਦੇਣਾ ਚਮਕੌਰਾ, ਕਹਿੰਦਾ ਲੇਵੇ ਦੀ ਜਿਹੜੀ ਫਿਟਿੰਗ ਆ ਨਾ, ਆਹ ਫਿਟਿੰਗ ਨਹੀਂ ਮਿਲਦੀ।
ਦੇਖੀ ਲੈ ਮੂੰਹ ਦੀ ਕੁਆਲਿਟੀ, ਕੰਨ ਬਿਸਕੁਟ ਦੀ ਡੇਟਾ ਜਮਾ ਨਸਲ ਕੁਆਲਿਟੀ ਵਾਲੀ ਵੀਰੇ।
ਇੱਥੋਂ ਕਰ ਲਿਓ ਚੈੱਕ, ਇਹ ਇੱਥੋਂ ਕਰ ਲਿਓ ਚੈੱਕ, ਮੰਨ ਲਓ ਇੱਥੋਂ ਕਰ ਲਿਓ ਚੈੱਕ ਇਹਦੀ ਕੁਆਲਿਟੀ ਬਾਈ। ਇਹ ਬਾਈ ਕਹਿੰਦਾ 82 ਦੀ ਦੇ ਦਾਂਗੇ, ਬਹੁਤ ਚੰਗੀ ਆ। ਤੇ ਉਦੋਂ ਬਾਅਦ HF ਚ ਵੀ ਕੜਿੱਲ ਕੱਢਦਾ, ਇਹੀ ਜੀ ਗੱਲ ਨਹੀਂ।
ਇਹਨੇ ਇਹਨੇ 23 ਤੋਂ 24 ਕਿਲੋ ਦੁੱਧ ਕੱਢਿਆ। ਦੇਖੀ ਆ ਚੀਜ਼ ਲੈ ਹਾਲੇ।
ਇਹ ਤਾਂ ਜਦੋਂ ਤੁਰੂਗੀ ਉਦੋਂ ਕਰਾਊ। ਬਹਿ ਜਾ ਬਹਿ ਜਾ, ਤੋਰ ਬਾਈ।
ਹਾਂ, ਦਿਖਾਵਾਂਗੇ ਬਾਈ ਨੂੰ।
ਹਾਈਟ ਮੀਡੀਅਮ ਆ ਗਈ, ਗੋਲ ਜਮਾ ਬੱਟੇ ਵਰਗੀ।
ਹਾਂ, ਬਿਲਕੁਲ ਬਿਲਕੁਲ, ਬਾਹਲੀ ਵੱਡੀ ਨਹੀਂ ਹੈਗੀ ਵੀ ਵੱਡੀ ਬੋਤਾ ਜਿਹਾ ਹੈਗੀ ਆ।
ਹਾਂ, ਕਿਉਂਕਿ ਆਪਾਂ ਤੁਹਾਨੂੰ ਦੱਸ ਦਿੰਦੇ ਹੁੰਦੇ ਆ ਬਾਈ ਜਿੰਨੀ ਕੁ ਚੀਜ਼ 'ਚ ਹੁੰਦੀ ਆ ਕੁਆਲਿਟੀ, ਵੀ ਇਹਦੀ ਹਾਈਟ ਵੱਡੀ ਆ ਜਾਂ ਇਹਦੀ ਮੀਡੀਅਮ ਆ, ਪਰ ਫਿਟਿੰਗ ਵਾਲੀ ਵਾਲੀ ਆ, ਫਿਟਿੰਗ ਵਾਲੀ ਆ ਵੱਛੀ ਜਮਾ ਨਾ।
ਹਾਂ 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 ਹਾਂ, ਤੇ ਨਜ਼ਾਰੇ ਦੇ ਦੂ ਵੀਰੇ। 23 ਕਿਲੋ ਦੁੱਧ ਕੱਢਿਆ ਭਲੂਣ। ਹਾਂ, 23 ਕਿਲੋ ਦੁੱਧ ਕੱਢਿਆ ਹੋਇਆ ਭਲੂਣ ਦਾ ਬਈ ਯਾਰ।
ਤੋਰ ਤੋਰ ਇਹਨੂੰ।
ਗਾੜੀ ਦਿਖਾ ਦੇ, ਗਾੜੀ ਵੀ ਦਿਖਾ ਦੀ ਮੂਹਰਲੀ ਨਾ।
ਸੂਆ ਬਾਈ।
ਸੂਆ ਦੂਜਾ ਸੂਈ ਆ, ਸੂ ਗਿਆ ਜਿਸ ਮੈਂ ਸੂਈ ਗਿਆ, ਸੂ ਨੂੰ ਗਿਆ। ਅੱਜ ਹੱਥ ਨੂੰ ਇਹ ਵੀ ਗੱਭਣਾ ਵੀਰੇ ਯਾਰ।
ਅੱਛਾ, ਇਹ ਵੀ ਗੱਭਣ ਹੈ, ਲੱਗਦੀ ਐ ਜਿਵੇਂ ਬਾਜ਼ਾਰ ਲੱਗ ਰਹੀ ਹੁੰਦੀ ਆ ਯਾਰ,
ਹਾਂ, ਬਸ ਕਰਮਾਂ ਵਾਲੀਆਂ ਦੇ ਪਰਮਾਤਮਾ ਦੇ
ਇਹ ਬਾਜ਼ਾਰ ਲੱਗ ਲੱਗ ਹੀ ਸੂੰਦੀ ਆ ਚਮਕੌਰੇ ਲਵੇ।
ਤੋਹਫੀ ਮਿਲ ਗਿਆ ਆਪਾਂ ਨੂੰ ਐਤਕੀ।
ਲੈ ਚੱਲ ਬਾਈ।
ਤੇ ਲੇਵਾ ਗੁੜ ਦਾ ਗੱਟਾ ਹੀ ਲਈ ਫਿਰਦੇ GuRi.
ਤੇ ਇੱਕ ਗੱਲ ਹੋਰ ਦੱਸ ਦਣਾ, ਜਦੋਂ ਮਰਜ਼ੀ ਦੇਖ ਲਿਓ, ਇਹ ਸੱਜਣ ਦੀ ਜਿਹੜੀ ਸਿਲੈਕਸ਼ਨ ਆ, ਸਿਲੈਕਸ਼ਨ ਬਹੁਤ ਖਾਸ ਹੁੰਦੀ ਹੈ। ਇਹ ਇੱਕ ਲੇਵੇ ਦੀ ਮਾੜੀ ਨਹੀਂ ਲੈਂਦਾ ਤੇ ਇੱਕ ਲਊਗਾ ਠੰਡੀ ਸੀਲ ਦੋਵਾਂ ਪਾਸੇ ਵੇਖ ਕੇ ਚਬਾਈ ਵਾਲੀ ਕਮਾਲ ਆ ਬਾਈ।
ਲੇਵੇ ਤੋਂ ਮਾੜੀ ਨਹੀਂ ਲੈਂਦੇ ਆਪਾਂ ਬਾਈ, ਇੱਕ ਥਣ ਦੀ ਮਾੜੀ ਨਹੀਂ ਹੋਊ। ਹੱਥ ਇਹਦੀ ਮਾਰ ਕੇ ਨਹੀਂ ਉੱਥੇ ਹੀ ਖੜ ਜੂਗਾ, ਉਹ ਨਹੀਂ ਹੈਗਾ ਵੀ ਆਪਣੇ ਨੂੰ ਲੱਤਾਂ ਮਾਰਨ ਵਾਲੀ ਹੋਣਗੇ। ਲੈ ਬੰਟੇ ਖੇਡੀ ਚੱਲੀਆਂ। ਲੈ ਲੈ ਦੇਖੀ ਮੁੱਠੀ ਵਾਲਾ ਥਣ ਲੱਗਿਆ।
ਲੈ ਇੱਕ ਗੱਬਣ ਦਾ ਤੋਹਫਾ ਆ ਲੱਗਿਆ ਦਿਖਾਉਣ। ਲੈ ਲੈ ਲੈ, ਇੱਥੋਂ ਕਰ ਲਿਓ ਚੈੱਕ ਤੇ ਸੁਭਾਅ ਦੀ ਠੰਡੀ।
ਲੈ ਲੈ ਦੇਖੀ
ਲੈ ਇਹ ਇੱਥੋਂ ਲੈ ਚੱਲ ਘੁਮਾ ਕੇ। ਕਿੰਨੇ ਦਿਨ ਕੱਢੂ
ਬਾ, ਇੱਕ ਦੋ ਦਿਨ ਹੀ ਇਹ ਲੂ ਭਰਾ ਮੇਰਾ, ਬਾਹਲੇ ਦਿਨ ਨਹੀਂ ਲੈਂਦੀ ਹਨਾ।
ਹੈ? ਗਾੜੀ ਪਿਛਾੜੀ ਦਾ ਥਣ ਐ ਲੱਗਿਆ ਪੂਰਾ ਹਨਾ।
ਹਾਂ, 23 24 ਕਿਲੋ ਇਹਨੂੰ ਕੋਈ ਮਾਇਨਾ ਨਹੀਂ ਰੱਖਦਾ ਪਰ ਗਾਂ ਨੂੰ ਨਾ।
ਇਹ ਇੱਥੋਂ ਕਰ ਸਕਦੇ ਹੋ ਚੈੱਕ। ਜਾਂਦੀ ਆ ਨਾ ਐਨ ਜਮੀ ਤੁਰੀ ਘਰਾਚੋਂ ਵਾਲੇ ਸੋਮੇ ਜਿਉਂ ਚਮਕੌਰਿਆ ਓਏ।
ਬਹੁਤ ਚੰਗੀ ਆ। ਦੇਖੀ ਲੇਬ ਖੜਿਆ ਕਰਕੇ ਨਹੀਂ ਖੜੀ ਭਰੀ ਲੇਬ। ਦੇਖੀ ਮੂਹਰਲੀ ਗਾੜੀ ਦਿਖਾਈ, ਬੇਨਸ ਨਾਲ ਕਿਵੇਂ ਭਰੀ ਪਈ ਦੇਖੀ ਯਾਰ। ਆਹ ਦੁੱਧ ਵਾਲਾ ਪੀਸ ਦਾ ਇੱਥੋਂ ਪਤਾ ਲੱਗ ਜਾਂਦਾ ਬਾਈ ਹਨਾ।
ਇਹ ਰੋਕੀ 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 ਚੋਬਰਾ, ਰੋਕੀ ਚੋਬਰਾ।
ਲੈ ਖੜਾ ਦੇਖੀ, ਦੇਖੀ ਕਿਵੇਂ ਭਰੀ ਫਿਰਦੇ ਬੇਨਸ।
ਇਹ ਇੱਥੋਂ ਕਰੋ ਚੈੱਕ। ਲੈ ਚੱਲ ਲੈ ਚੱਲ, ਆ ਜਾਂਦਾ ਦੁੱਧ ਵਾਲਾ ਪੈਪ।
ਜਿਉਂ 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 ਪੀਕ ਤੇ ਫੜੀ ਜਾਊ, ਜਿਉਂ ਜਿਉਂ ਹੋਰ ਭਰੀ ਜਾਊ ਬਈ।
ਲੈ ਚੱਲ ਬਈ। ਥਣ ਐ ਲੱਗਿਆ ਦੂਰਾ, ਚਬਾਈ 5 ਮਿੰਟਾਂ 'ਚ ਕਰਕੇ ਉੱਠਣ ਵਾਲਾ ਕੰਮ ਹੋ ਜਾ ਕਰੂ।
ਹਾਂ, ਬਿਲਕੁਲ ਬਿਲਕੁਲ ਵੀਰੇ।
ਕਿੰਨੇ ਪੈਸੇ ਚਮਕੌਰੇ ਦੇ ਫਿਰ?
ਇਹ 85 ਦੀ ਦੇ ਦਾਂਗੇ ਭਰਾ, ਲੱਖ ਨਹੀਂ ਮੰਗਦੇ, 90 ਨਹੀਂ ਮੰਗਦੇ, 85 ਦੀ ਦੇ ਦਾਂਗੇ ਇਹ।
ਇਹ ਬਾਈ ਕਹਿੰਦਾ ਦਵਾਂਗੇ 85 ਦੀ, ਆ ਗਈ ਗੱਬਣ। ਕਿਤੇ ਭਰਾ ਬਾਜ਼ਾਰ ਬਜੂਰ ਸਮਝ ਜਾਣ ਲੱਗਿਆ, ਆਹ ਤੋਹਫਾ ਦੇਵਾਂਗੇ ਬਾਈ ਕਹਿੰਦਾ ਜਰਸੀ ਦਾ 82 ਦਾ।
ਹਾਂ, 82 ਦਾ ਜੇ ਜੋੜਾ ਦੂਗਾ।
ਇਹ ਪਹਿਲਣ, ਇਹ ਦੂਜੇ, 80 ਤੇ 80 160, 160 ਤੇ ਮੇਰਾ ਖਿਆਲ ਆ 85 ਤੇ 82 ਕਰਿਆ, 1,67,000 ਬਣਦਾ ਜੋੜੇ ਦਾ, ਤੋਹਫਿਆਂ ਦਾ ਜੋੜਾ।
ਹਾਂ, ਇੱਕ ਹਾਂ, 67 ਬਣ ਗਿਆ ਜੋੜਾ। ਹਾਂ, ਦੇਖੀ ਲੈ, ਆਪਾਂ ਕਰ ਦਾਂਗੇ ਬਾਈ 100 ਕਿਲੋ ਬਾ 62 ਦਾ ਦੇ ਦਾਂਗੇ ਬਾਈ ਯਾਰ।
ਕਿੰਨੇ ਦਾ? ਦੋਨੇ ਜਮੀ ਦੋਨੇ ਨਿਮੇੜ ਕੰਮ, 1,62,000 ਦਾ ਜੋੜਾ ਬਾਈ ਹੈ।
ਪੂਰਾ 60 ਦੀ ਦੇ ਦਾਂਗੇ ਯਾਰ, 60 ਦੀ ਦੇ ਦਾਂਗੇ ਜੇ ਦੋਨੇ ਲੂਗੇ ਹੋਰ ਦੱਸ।
ਲੈ ਚਮਕੌਰਾ ਕਹਿੰਦਾ ਵਾ 60 ਦਾ ਹੀ ਦੇ ਦਾਂਗੇ ਜੇ ਕੋਈ ਸੱਜਣ। ਇੱਕ ਤਾਂ ਆਹ ਪਹਿਲਣ ਜਰਸੀ ਤੋਹਫਾ ਪੀਸ, ਆਹ ਦੂਜਾ ਸੂਆ, ਦੋਨੇ ਗੱਬਣਾ ਐਨ ਖੜੀਆਂ ਬਣੀਆਂ ਥੱਲਿਓਂ।
ਹਾਂ, ਬਿਲਕੁਲ ਦੋਨੇ ਗੱਭਣਾ। ਲੇਵੇ ਲੂਵੇ ਬਾਹਲੇ ਭੈੜੇ ਅਸਲ ਨੇ ਵੀਰੇ, ਦੇਖੀ ਲੈ।
ਇਹ ਇੱਥੋਂ ਕਰ ਸਕਦੇ ਹੋ ਫਿਟਿੰਗ ਚੈੱਕ ਤੇ ਇਹਦੇ ਲੇਵੇ ਦੀ ਕਰ ਸਕਦੇ ਹੋ। ਤੇ ਹੁਣ ਲਿਆ ਬਾਈ 4 ਨੰਬਰ ਵਾਲੀ।
ਭਲੂਣ ਬੱਸੀ ਚਾਰ ਦੰਦ ਆ ਵੀਰੇ, ਕੱਦ ਵਾਲੀ ਆ।
ਭਾਲ ਕੇ ਕਿੱਥੋਂ ਲਿਆਉਣਾ ਪਤੰਦਰਾ?
ਪਰਮਾਤਮਾ ਦੀ ਬਸ ਕਿਰਪਾ ਹੈ ਭਾਈ, ਜਦੋਂ ਤੁਰ ਫਿਰ।
ਦੀਵਾ ਦੂਵਾ ਲਾ ਕੇ ਤਾਂ ਨਹੀਂ ਜਾਂਦਾ ਘਰੋਂ?
ਹੈਂ?
ਦੀਵਾ ਲੈ ਕੇ ਤਾਂ ਨਹੀਂ ਨਿਕਲਦਾ ਕਿਤੇ?
ਨਾ ਨਾ, ਪਰਮਾਤਮਾ ਦੀ ਜਦੋਂ ਕਿਰਪਾ ਹੋ ਜਾਏ ਸਾਰਾ ਕੁਝ ਵਧੀਆ ਹੁੰਦਾ ਭਰਾ ਮੇਰਿਆ।
ਠੀਕ ਹੈ ਗੱਲ।
ਦੇਖੀ ਭਲੂਣ ਬੱਸੀ ਚਾਰ ਦੰਦ ਆ ਵੀਰ, ਚੈੱਕ ਕਰਕੇ ਜਾਵੇ ਵਾਲਾ।
ਪੂਰੇ ਚਾਰ।
ਚਾਰ ਦੰਦ ਦੇ ਕੱਦ ਵਾਲੀ ਬੱਸੀ ਜਮਾ ਐ ਨਜ਼ਾਰੇਦਾਰ ਬੱਸੀ ਆ। ਬਾਹਲਾ ਤਾਂ ਨਹੀਂ ਕਹਿੰਦਾ ਮੈਂ, 20 ਤੋਂ ਬਾਹਰ ਕੱਢ ਦੂ ਦੁੱਧ ਬੱਸੀ।
ਹਾਂ, ਸ਼ਕੀਨ ਵਾਲੀ ਆ ਨਾ।
ਬਾਹਲੀ ਸਕੀਨ ਨਾਲ ਜਾਤ ਵਾਲੀ ਆ ਵੀਰੇ।
ਆ ਸ਼ਕੀਨਣ ਵਾਲੀ ਆ ਉਹ। ਇੱਥੋਂ ਕਰ ਸਕਦੇ ਹੋ ਚੈੱਕ, ਪਲਾਈ ਪਲੂਈ ਬਹੁਤ ਪਈ ਆ ਲੇਵੇ ਹਜੇ, ਇੱਥੋਂ ਪਛਾਣ ਤੋਂ ਕਰ ਸਕਦੇ ਹੋ ਚੈੱਕ। ਕਿੰਨੇ ਦਿਨ ਚਮਕੌਰ
ਹੈ ਵੀਰੇ? ਇਹਦੇ ਬਾਹਰ ਤਾਂ 5 ਤੋਂ 6 ਦਿਨ ਪਏ ਨੇ ਵੀਰੇ।
ਹੈ?
5-6 ਦਿਨ, ਹਫਤਾ ਲੈ ਜੂ ਮੇਰੇ ਹਿਸਾਬ ਨਾਲ ਤਾਂ।
ਤੋਰਾ ਦੱਸਦਾ ਵੀ ਲੇਵਾ ਹੋਰ ਵੀ ਬਣਾ ਸਕਦੀ ਆ ਨਾ।
ਹਾਂ, ਬਾਹਲੀ ਪੋਲੀ ਲੋਲੀ ਆ, ਠੰਡੀ ਇਹ ਵੀ ਤੇਰੀ, ਹੱਥ ਮਾਰੇ ਉੱਥੇ ਹੀ ਕੱਢ ਜੂ ਦੇ।
ਠੀਕ ਹੈ ਗੱਲ।
ਹੱਦੋਂ ਚੰਗੀ ਆ ਬਾਈ ਯਾਰ।
ਕਮਾਲਾ ਚੋਬਰਾ ਇੱਥੋਂ, ਕਮਾਲਾ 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 ਕਮਾਲਾ।
ਗਿਆਨੀ ਕਮਾ ਇੱਧਰ ਆਈ ਕਮਾਲਾ
ਸ਼ਕੀਨ ਬਾਈ ਕਹਿੰਦਾ ਇਹ ਵੀ ਫੁੱਲ ਆ ਗਈ, ਇਹੀ ਜਿਹੀ ਗੱਲ ਨਹੀਂ। ਇੱਥੋਂ ਕਰ ਸਕਦੇ ਹੋ ਚੈੱਕ ਤੇ ਇੱਥੋਂ ਫੇਸ ਕੁਆਲਿਟੀ,
ਦਿਖਾ, ਹੱਥ ਮਾਰੀ ਮੈਂ ਥੱਲੇ ਲੇਬਲ ਲੂਬਲ ਦਾ ਦੇਖੀ, ਮੂੰਹ ਦੀ ਦੇਖੀ, ਦੇਖੀ ਮੂੰਹ ਦੀ ਫੇਸ ਸ਼ੇਪ ਦਿਖਾਈ, ਦੇਖੀ ਲੈ।
ਇਹ ਇੱਥੋਂ ਕਰ ਸਕਦੇ ਹੋ ਫੇਸ ਕੁਆਲਿਟੀ ਚੈੱਕ।
ਬਾਹਲੀ ਚੰਗੀ ਅਸਲ ਆ ਵੀਰੇ ਜਿਹਨੂੰ ਕਹਿੰਦੇ ਨੇ ਯਾਰ। ਤੇ ਲੇਬਲ ਲੂਬਲ ਹੱਥ ਮਾਰਨ ਨੂੰ ਕੁਛ ਵੀ ਨਹੀਂ ਕਹਿੰਦੀ ਯਾਰ ਬਾਈ।
ਸ਼ਕੀਨ ਕਿੰਨੀ ਆ ਗਈ ਵੱਛੀ। ਲੈ ਚੱਲੋ ਜੀ,
ਦੇਖੀ ਇੱਥੇ ਦਿਖਾਈ, ਦਿਖਾਈ।
ਲੈ ਚੱਲ, ਲੈ ਚੱਲ, ਕਰ ਮਾੜੀ ਜੀ ਗਾਂਹ, ਅੱਗੇ ਪਿੱਛੇ ਦਾ ਲੇਵਾ ਰੱਖਦੀ ਹੈ।
ਲੈ ਮਾੜਾ ਗਾਂਹ ਕਰ, ਗਾਂਹ ਕਰ ਮਾੜਾ। ਲੈ ਖਾ ਲੈ ਇੱਥੇ। ਦੇਖੀ ਲੈ, ਦੇਖੀ ਆ ਚੀਜ਼ ਹਲੇ ਆ ਚੀਜ਼ ਦਾ ਭਰਨਾ ਵੀਰੇ।
ਇਹ ਇੱਥੋਂ ਕਰ ਲਓ ਚੈੱਕ।
ਲੈ
ਠੀਕ ਹੈ ਗੱਲ। ਲੈ ਚੱਲ ਬਾਈ।
ਲੈ ਚੱਲ ਗਿਆ ਨਹੀਂ ਭਰਾ ਮੇਰੇ, ਹਫਤਾ ਕੱਢ ਦੂ ਵੀਰੇ ਦਾ।
ਕਿੰਨੇ ਦਿਨ ਕੱਢੂ? ਇੱਕ ਹਫਤਾ ਪੈਂਡਿੰਗ ਆ, ਇੱਕ ਹਫਤਾ ਬਾਈ ਕਹਿੰਦਾ ਪੈਂਡਿੰਗ ਆ।
ਹਾਂ, ਇੱਕ ਹਫਤਾ ਕੱਢ ਦੂ ਪੈਂਡਿੰਗ ਦਾ।
ਗੱਭਣ ਦਾ ਨਹੀਂ ਪਤਾ ਕਿਹੜੇ ਸੀਮਨ ਤੋਂ ਆ,
ਨਹੀਂ, ਮੈਂ ਝੂਠ ਮੈਂ ਜਾਣਦਾ ਸਾਰਿਆਂ ਨੂੰ, ਆਪਾਂ ਕਹਿਣਾ ਨਹੀਂ ਹੈ, ਆਪਾਂ ਨੂੰ ਪਤਾ ਨਹੀਂ, ਨਾ ਦੱਸਿਆ ਨੇ, ਮੈਂ ਪੁੱਛਿਆ ਵੀ ਨਹੀਂ।
ਨੈੱਟ ਤੋਂ ਡਾਊਨਲੋਡ ਕਰਕੇ ਦੱਸਦਾ ਨਹੀਂ ਤੂੰ।
ਦੱਸ ਸਾਰਾ ਕੁਝ ਦੇ ਦਾਂਗੇ ਆਪਾਂ, ਉਹਦਾ ਕੀ ਫਾਇਦਾ ਐਵੇਂ ਯਾਰ ਕੱਚੀਆਂ ਗੱਲਾਂ ਕਰਦਾ, ਫਲਾਨੇ ਦੀ ਆ, ਫਲਾਨੇ ਦੀ ਆ।
ਠੀਕ ਹੈ ਗੱਲ। ਤੇ ਮੈਂ ਤਾਂ ਇਹੀ ਗੱਲ ਕਹਿਣਾ ਹੁੰਦਾ ਵੀ ਯਾਰ ਮੇਨ ਗੱਲ ਹੁੰਦੀ ਆ ਕੁਆਲਿਟੀ ਤੇ, ਤੁਸੀਂ ਕੁਆਲਿਟੀ ਦੀ ਜਾਂਚ ਕਰਕੇ ਲੈ ਲਿਆ ਕਰੋ।
ਹਾਂ, ਬਸ ਕੁਆਲਿਟੀ ਤੋਂ ਮਾਰਿਆ ਕਰੋ, ਐਵੇਂ ਫਾਇਦਾ ਨਹੀਂ ਹੈਗਾ। ਮੈਂ ਕਹੂੰ ਫਲਾਨੇ ਦੀ ਸੀਮੈਂਟ ਤਾਂ ਮੈਂ ਦੱਸ ਦੂੰਗਾ ਹਰੇਕ ਦੇ ਵੀ ਫਲਾਨੇ ਦੇ ਫਲਾਨੇ ਦੀ ਆ, ਉਹਦਾ ਕੀ ਫਾਇਦਾ ਕੱਚੀਆਂ ਗੱਲਾਂ ਕਰਨ।
ਠੀਕ ਹੈ ਗੱਲ। ਕਿੰਨੇ ਪੈਸੇ ਚਮਕੌਰ ਵੱਛੀ ਦੇ ਹੈਂ?
ਬਸ 82 ਦੀ ਵੀ ਅਜੇ ਇਹ ਦੇ ਦਾਂਗੇ ਭਰਾ ਮੇਰਾ, 82 ਦੀ ਵੀ ਇਹ ਦੇ ਦਾਂਗੇ।
ਸ਼ਕੀਨ ਬੜੀ ਆ ਯਾਰ ਹਨਾ।
ਸੀਲ ਠੰਡੀ ਸਲਾਊ ਸਲੱਗ ਦੇਖੀ, ਹੱਦੋਂ ਵੱਧ ਦੇਖੀ ਲੈ
ਲੈ ਬਾਈ ਕਹਿੰਦਾ ਚਾਰ ਦੰਦ ਵੱਛੀ 82 ਦੀ ਮਿਲੂਗੀ, ਆ ਜੋੜਾ ਮਿਲ ਜੂਗਾ 80 80 ਦੇ ਭਾਅ ਨੂੰ, ਜੇ ਇਕੱਠਾ ਲੈਣਾ ਹੈ ਤਾਂ ਮਿਲੂਗਾ।
ਤਾਂ ਮਿਲੂ। ਹਾਂ ਭਰਾ ਗਿਆਨੀ
ਇਹ ਆ ਗਈਆਂ ਗੱਬਣਾ ਤਿੰਨੇ ਤੇ ਉਹ ਆ ਗਈ ਸੂਈ ਹੋਈ। ਬੋਲ ਚਮਕੌਰ ਨੰਬਰ
ਨੰਬਰ 9779475644 ਵੀਰੇ।
9779475644 ਬਾਈ ਦਾ ਨੰਬਰ ਆ।
ਸੀਲ
ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ ਦਾ। ਕੇਰਾਂ ਬਾਈ ਕਹਿੰਦਾ ਹੋਰ ਬਹਿ ਕੇ ਦਿਖਾ ਦਿੰਦੇ ਆਂ।
ਠੰਡੀ ਸੀਲ ਦੇਖੀ ਲੈ।
ਨੰਬਰ ਸੱਜਣੋ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।